ਅੱਜ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਟੈਰਰਿਜ਼ਮ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਕੋਰ 10 ਸਫਿਸਟੀਕੇਟਿਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਨ ਕਰਨ ਦਾ ਨੈਟਵਰਕ ਸਾਰਾ ਉਹ ਡਿਸਪੈਂਟਲ ਕੀਤਾ ਗਿਆ ਹੈ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਐ ਇਸ ਏਰੀਏ ਦਾ ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ ਉਹ ਤੋਂ ਜਿਹੜੀ ਰਿਕਵਰੀ ਹੋਈ ਐ ਉਹ 2.5 ਲੱਖ ਦੀ ਹੋਈ ਐ ਜਿਹੜੇ ਸਫੈਸਟੀਕੇਟਿਡ ਪਿਸਟਲ ਨੇ ਦਸ ਉਹਦੇ ਚ ਪੀਐਕਸ 5 ਤਿੰਨੇ ਗਲੌਕ ਤਿੰਨੇ ਇੱਕ ਪੀਐਕਸ 5 ਜਿਹੜੇ 30 ਬੋਰ ਦੇ ਨੇ ਗਲੌਕ 9 ਐਮ ਐਮ ਇੱਕ ਬਰੇਟਾ ਫੋਰਨ ਮੇਡ ਪਿਸਟਲ ਐ 9 ਐਮ ਐਮ ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਿਡ ਨੇ ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਅਮਰਜੀਤ ਬਾਉ ਇਹ ਮਾਜੀ ਮੇਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ ਅੰਮ੍ਰਿਤਸਰ ਰੂਰਲ ਦੂਜਾ ਮਨਵੀਰ ਸਿੰਘ ਆ ਵਾਂ ਤਾਰਾ ਸਿੰਘ ਦਾ ਪੀਐਸ ਖਾਲੜਾ ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ ਉਹ ਮੁਹੰਮਦ ਤੌਫੀਕ ਖਾਨ ਐਲੀਅਸ ਬਬਲੂ ਹੈ ਜਿਹੜਾ ਗੌਤਮ ਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ ਤੇ ਉਸ ਤੋਂ ਆਪਣੀ ਜਿਹੜੀ ਹੈ ਨਫੇਰੀਅਸ ਐਕਟੀਵਿਟੀਜ਼ ਹੈ ਜਿਹੜੇ ਇਸ ਚ ਸਮਗਲਿੰਗ ਐਕਟੀਵਿਟੀਜ਼ ਦਾ ਪੈਸਾ ਹੈ ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ ਇਹ ਡਿਸਮੈਂਟਲ ਕੀਤਾ ਗਿਆ ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ ਪੀਸ ਤੇ ਲਾન્ડ ਆਰਡਰ ਨੂੰ ਡਿਸਟਰਬ ਕਰਨ ਔਰ ਇੰਨੇ ਸਫਿਸਟੀਕੇਟਿਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਖਤਮ ਹੋ ਗਈਆਂ ਇਸ ਗੱਲ ਨਾਲ ਇਸ ਮੋਡਿਊਲ ਦੇ ਰਿਲੇਟਡ ਤੇ ਇਹਦੇ ਵਿੱਚ ਸਾਡੇ ਡੀਸੀਪੀ ਰਵਿੰਦਰਪਾਲ ਜੀ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ ਦੂਸਰੀ ਗੱਲ ਜਿਹੜੀ ਤੁਹਾਡਾ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿਣਾ ਪਹਿਲਾਂ ਕਿ ਏਜ ਗਰੁੱਪ ਏਜ ਪ੍ਰੋਫਾਈਲ ਆਫ ਅਕਿਊਸਡ ਇਹਦੇ ਵਿੱਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ ਵੀ 1 22 ਸਾਲ ਦਾ 1 26 ਸਾਲ ਦਾ ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ ਬਾਹਰ ਬੈਠੇ ਲੋਕ ਤੇ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ ਅਲਟੀਮੇਟਲੀ ਕਾਨੂੰਨ ਦਾ ਜਿਹੜੀ ਗ੍ਰਿਫਤ ਹੈ ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਹੈ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ 22 ਤੇ 26 ਸਾਲ ਬੜੇ ਯੰਗ ਫਾਰਮੇਟਿਵ ਏਜ ਦੇ ਬੱਚੇ ਹੈ ਔਰ ਜਿਹੜੇ ਪੁਰਾਣੇ ਬੰਦੇ ਨੇ ਜਿਵੇਂ ਬਾਹਰ ਬੈਠੇ ਕੋਈ ਬੰਬੇ ਤੋਂ ਆ ਕੇ ਕੰਮ ਕਰ ਰਿਹਾ ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ ਜਿਹੜੀ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ኦਪਰੇਸ਼ਨਲ ਉਹ ਇਹ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪਸ਼ਿੰਗ ਇਨ ਕਨਸਾਈਨਮੈਂਟਸ ਇੱਕ ਅਜਨਾਲਾ ਸੈਕਟਰ ਇੱਕ ਪਿੱਕਿੰਗਮੈਂਟ ਸੈਕਟਰ ਤੋ ਉਹੀ ਗੱਲ ਫੇਰ ਦੁਬਾਰਾ ਜਿਵੇਂ ਹੀਰੋਇਨ ਦੀ ਰਿਕਵਰੀਜ਼ ਜਾਂ ਹੋਰ ਪਹਿਲੀਆਂ ਕਨਸਾਈਨਮੈਂਟਸ ਹੁੰਦੀ ਹੈ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਜਿਹੜੀ ਉਹਨਾਂ ਦੀ ਉਹਨਾਂ ਵਾਸਤੇ ਜਾਲ ਪਛਾਇਆ ਜਾ ਰਿਹਾ ਕ੍ਰਾਸ ਬਾਰਡਰ ਤੋ ਮੈਂ ਮੇਸ਼ਾ ਇਸ ਸਮਾਜ ਪ੍ਰਤੀ ਜਿਹੜੀ ਗੱਲ ਆ ਉਹਨੂੰ ਜ਼ਰੂਰ ਦਰਹਾਇਆ ਐ ਇਸੇ ਕਰਕੇ ਥੈਂਕ ਯੂ